ਖਤਰੇ ਵਿੱਚ ਪਾਉਂਦੇ ਹਾਂ। ਅੱਜ ਦੇ ਤਕਨੀਕੀ ਯੁੱਗ ਵਿੱਚ ਵਾਹਨਾਂ ਦੀ ਵੱਧਦੀ ਵਰਤੋਂ ਨਾਲ ਲਾਪਰਵਾਹੀ ਵੀ ਵੱਧ ਰਹੀ ਹੈ। ਅਜਿਹਾ ਕੋਈ ਵੀ ਦਿਨ ਨਹੀਂ ਹੁੰਦਾ ਜਿਸ ਦਿਨ ਕਿਸੇ ਭਿਆਨਕ ਸੜਕ ਦੁਰਘਟਨਾ ਕਾਰਨ ਹੋਈਆਂ ਮੌਤਾਂ ਬਾਰੇ ਨਾ ਸੁਣਿਆ ਹੋਵੇ। ਇਹ ਵਿਦਿਆਰਥੀ ਜੀਵਨ ਵਿੱਚ ਟ੍ਰੈਫਿਕ ਨਿਯਮਾਂ ਦੀ ਪਾਲਣਾ ਦਾ ਅਹਿਮ ਰੋਲ ਹੈ। ਇਸ ਲਈ ਸਾਡੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਸਮਾਜ ਨੂੰ ਅਹਿਮ ਸੰਦੇਸ਼ ਦਿੱਤਾ ਗਿਆ ਹੈ। ਮੇਰਾ ਪੰਜਾਬ ਨਿਊਜ਼ ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਸ਼ੌਕ ਨਾ ਮਜਬੂਰੀ। ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਸ਼ਰਾਬ ਪੀ ਕੇ। ਸੜਕ ਸੁਰੱਖਿਆ ਦਾ ਗਿਆਨ ਪਹਿਲਾ ਹੈ ਜੀਵਨ ਦਾ ਦਾਨ। ਆਪਣੀ ਸੁਰੱਖਿਆ ਆਪਣੇ ਹੱਥ, ਆਪਣੀ ਸੁਰੱਖਿਆ ਆਪਣੇ ਹੱਥ। ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਸ਼ੌਕ ਨਾ ਮਜਬੂਰੀ। ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਪਾਉਣਾ ਹੈ ਜ਼ਰੂਰੀ। ਹੈਲਮਟ ਪਾਉਣਾ ਹੈ ਜ਼ਰੂਰੀ। ਸ਼ਰਾਬ ਪੀ ਕੇ,
ਸੜਕ ਸੁਰੱਖਿਆ ਸੰਬੰਧੀ ਜਿਹੜੀ ਜਾਗਰਣ ਸ਼ਰਾਬ ਪੀ ਕੇ ਟ੍ਰੈਫਿਕ ਸੰਬੰਧੀ ਰੈਲੀ ਕੱਢੀ ਗਈ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਮੈਂ ਦੇਖਦਾ ਹੁੰਦਾ ਨਾ ਕੋਈ ਦੁਕਾਨਦਾਰ ਬਾਹਰ ਖੜ੍ਹਦੇ ਉਹ ਵੀ ਬੁਲਾ ਰਹੇ ਨੇ ਤੇ ਵਧੀਆ ਜਾਗਰਣ ਸੜਕ ਸੁਰੱਖਿਆ ਸੰਬੰਧੀ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਤੇ ਜਦੋਂ ਵੀ ਟ੍ਰੈਫਿਕ ਦੇ ਨਿਯਮਾਂ ਦੇ ਅਨੁਸਾਰ ਚੱਲਣਾ ਚਾਹੀਦਾ।
ਸਰ।
ਖੱਬੇ ਹੱਥ ਆਪਣੇ ਚੱਲੋ, ਕਦੇ ਵੀ ਸੜਕ
ਉਧਰ ਹੋ ਜਾਓ, ਉਧਰ ਹੋ ਜਾਓ, ਉਧਰ ਹੋ ਜਾਓ, ਪਰਲੀ ਸਾਈਡ ਹੋ ਜਾਓ ਤੁਸੀਂ।
ਅੱਗੇ ਕ੍ਰੋਸ ਕਰਦੇ ਆ, ਕੋਈ ਨਾ ਕੋਈ ਨੁਕਸਾਨ ਹੋ ਸਕਦਾ। ਸੜਕ ਨੂੰ ਹਮੇਸ਼ਾ ਖੜ੍ਹ ਕੇ ਕ੍ਰੋਸ ਕਰਨਾ ਚਾਹੀਦਾ, ਦਾਹਿਨੇ ਬਾਏਂ ਦੇਖ ਕੇ ਆਪਣੀ ਖੱਬੀ ਸਾਈਡ ਚੱਲਣਾ ਚਾਹੀਦਾ।
ਅੱਜ Baba Gurditta Public School ਡੁੰਮੇਵਾਲ ਦੇ ਬੱਚਿਆਂ ਨੇ ਅਤੇ ਟੀਚਰਸ ਨੇ ਇੱਕ ਰੈਲੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਦੇ ਵਿੱਚ ਅਵੇਅਰ ਕੀਤਾ। ਟ੍ਰੈਫਿਕ ਜਿਹੜੇ ਨਿਯਮ ਹੈਗੇ, ਸਾਡੀ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ। ਕੁਝ ਲੋਕ ਇਹਨਾਂ ਰੂਲਾਂ ਦੇ ਜਾਣਕਾਰੀ ਨਾ ਹੋਣ ਦੇ ਕਾਰਨ ਆਪਣੀ ਜਿਹੜੀ ਜ਼ਿੰਦਗੀ ਹੈ, ਉਹ ਗੁਆ ਬੈਠਦੇ। ਸਾਡੇ ਸਟੂਡੈਂਟਸ ਨੇ ਅੱਜ ਪਬਲਿਕ ਨੂੰ ਪੂਰਾ ਅਵੇਅਰ ਕੀਤਾ ਕਿ ਸਾਨੂੰ ਆਪਣੇ ਕਿਹੜੇ ਕਿਹੜੇ ਟ੍ਰੈਫਿਕ ਜਿਹੜੇ ਰੂਲਸ ਹੈਗੇ ਆ, ਉਹ ਅਪਣਾਉਣੇ ਚਾਹੀਦੇ ਹਨ, ਤਾਂ ਕਿ ਜਿਹੜੇ ਲੋਕਾਂ ਦੀ ਜਾਨ ਹੈ, ਉਹਦੇ ਨੂੰ ਬਚਾਇਆ ਜਾ ਸਕੇ। ਮੈਂ ਆਪਣੇ ਪ੍ਰਿੰਸੀਪਲ ਸਾਹਿਬ ਦਾ ਅਤੇ ਸਾਰੇ ਸਮੂਹ ਸਟਾਫ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਕਦਮ ਦੇ ਲਈ ਸ਼ਲਾਘਾ ਕਰਦਾ ਹਾਂ। ਧੰਨਵਾਦ।
ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਮਨਜੀਤ ਕੌਰ ਹੈ। ਮੈਂ Baba Gurditta Public School ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਬਾਰੇ ਕੁਝ ਵਿਚਾਰ ਦੱਸਣ ਜਾ ਰਹੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਬਹੁਤ ਸਾਰੀਆਂ ਦੁਰਘਟਨਾਵਾਂ ਘਟ ਰਹੀਆਂ ਹਨ। ਇਹਨਾਂ ਦੁਰਘਟਨਾਵਾਂ ਦਾ ਕਾਰਨ ਹੈ ਟ੍ਰੈਫਿਕ ਨਿਯਮਾਂ ਦਾ ਪਾਲਣਾ ਨਾ ਕਰਨਾ। ਸਾਨੂੰ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸੁਰੱਖਿਅਤ ਰਹੀਏ ਤੇ ਦੂਸਰੇ ਵਿਅਕਤੀ ਨੂੰ ਵੀ ਕੋਈ ਨੁਕਸਾਨ ਨਾ ਪਹੁੰਚਾ ਸਕੀਏ। ਜਿਵੇਂ ਲਾਲ ਬੱਤੀ ਸਾਨੂੰ ਰੁਕਣ ਦਾ ਸੰਕੇਤ ਦਿੰਦੀ ਹੈ, ਪੀਲੀ ਬੱਤੀ ਸਾਨੂੰ ਜਾਣ ਲਈ ਤਿਆਰ ਹੋਣ ਦਾ ਸੰਕੇਤ ਦਿੰਦੀ ਹੈ ਅਤੇ ਹਰੀ ਬੱਤੀ ਸਾਨੂੰ ਜਾਣ ਦਾ ਸੰਕੇਤ ਦਿੰਦੀ ਹੈ। ਸਾਨੂੰ ਮੋਟਰਸਾਈਕਲ ਜਾਂ ਗੱਡੀ ਚਲਾਉਂਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਅਤੇ ਸ਼ਰਾਬ ਪੀ ਕੇ ਕਦੇ ਵੀ ਕੋਈ ਵਾਹਨ ਨਹੀਂ ਚਲਾਉਣਾ ਚਾਹੀਦਾ। ਸਾਨੂੰ ਕਦੇ ਵੀ ਸੜਕ ਦੇ ਵਿਚਕਾਰ ਨਾ ਹੀ ਚੱਲਣਾ ਚਾਹੀਦਾ ਹੈ ਅਤੇ ਨਾ ਹੀ ਸੜਕ ਦੇ ਵਿਚਕਾਰ ਖੜ੍ਹਨਾ ਚਾਹੀਦਾ ਹੈ। ਜੋ ਪੈਦਲ ਚੱਲਣ ਵਾਲੇ ਵਿਅਕਤੀ ਹੁੰਦੇ ਹਨ, ਉਹਨਾਂ ਨੂੰ ਹਮੇਸ਼ਾ ਜ਼ੈਬਰਾ ਕ੍ਰੋਸਿੰਗ ਦੀ ਵਰਤੋਂ ਕਰਨੀ ਚਾਹੀਦੀ ਹੈ। ਜਿਸ ਸਮੇਂ ਅਸੀਂ ਮੋਟਰਸਾਈਕਲ ਚਲਾਉਂਦੇ ਹਾਂ ਤਾਂ ਸਾਨੂੰ ਹੈਲਮਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਜਿਸ ਸਮੇਂ ਅਸੀਂ ਗੱਡੀ ਚਲਾਉਂਦੇ ਹਾਂ, ਉਸ ਸਮੇਂ ਸਾਨੂੰ ਸੀਟ ਬੈਲਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸੁਰੱਖਿਅਤ ਰਹੀਏ ਅਤੇ ਦੂਜੇ ਬੰਦੇ ਨੂੰ ਵੀ ਸੁਰੱਖਿਅਤ ਰੱਖ ਸਕੀਏ। ਇਸ ਕਰਕੇ ਸਾਨੂੰ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਨੀ ਚਾਹੀਦੀ ਹੈ। ਧੰਨਵਾਦ।
ਅੱਜ Baba Gurditta Public School Dumewal ਦੁਆਰਾ ਟ੍ਰੈਫਿਕ ਅਵੇਅਰਨੈਸ ਰੈਲੀ ਕੱਢੀ ਗਈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਹਨ। ਉਸ ਦੀ ਅਵੇਅਰਨੈਸ ਫੈਲਾਉਣ ਦੇ ਲਈ ਬੱਚਿਆਂ ਦੁਆਰਾ ਅੱਜ ਇਹ ਇੱਕ ਰੈਲੀ ਕੱਢੀ ਗਈ।
Baba Gurditta Public School Dumewal ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਵੱਲੋਂ ਸੜਕ ਨਿਯਮਾਂ ਦੀ ਪਾਲਣਾ ਸੰਬੰਧੀ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜਿਸ 'ਚ ਵਿਦਿਆਰਥੀਆਂ ਦੁਆਰਾ ਸੜਕ ਸੁਰੱਖਿਆ ਸੰਬੰਧੀ ਵੱਖ-ਵੱਖ ਨਾਅਰਿਆਂ ਅਤੇ ਸਲੋਗਨਾਂ ਦੁਆਰਾ ਡੂਮੇਵਾਲ ਬਾਜ਼ਾਰ ਅਤੇ ਚੌਂਕ ਵਿੱਚ ਮੌਜੂਦ ਲੋਕਾਂ ਅਤੇ ਸਮਾਜ ਨੂੰ ਸੜਕ ਸੁਰੱਖਿਆ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਡਾਇਰੈਕਟਰ ਰਜਿੰਦਰ ਕਿਸਾਨਾ, ਅਧਿਆਪਕ ਸੁਨੀਲ ਕੁਮਾਰ ਅਤੇ ਟ੍ਰੈਫਿਕ ਪੁਲਿਸ ਇੰਚਾਰਜ ਰਣਜੀਤ ਸਿੰਘ ਵੱਲੋਂ ਅਹਿਮ ਸੰਦੇਸ਼ ਦਿੰਦੇ ਹੋਏ ਕਿਹਾ ਕਿ ਅਸੀਂ ਆਪਣੀ ਲਾਪਰਵਾਹੀ ਕਾਰਨ ਸੜਕ ਸੁਰੱਖਿਆ ਦੀ ਪਾਲਣਾ ਨਾ ਕਰਕੇ ਆਪਣੀ ਅਤੇ ਸਾਹਮਣੇ ਵਾਲੇ ਦੇ ਵਿਅਕਤੀ ਦੀ ਜਾਨ ਨੂੰ ਖਤਰੇ ਵਿੱਚ ਪਾਉਂਦੇ ਹਾਂ। ਅੱਜ ਦੇ ਤਕਨੀਕੀ ਯੁੱਗ ਵਿੱਚ ਵਾਹਨਾਂ ਦੀ ਵਧਦੀ ਵਰਤੋਂ ਨਾਲ ਲਾਪਰਵਾਹੀ ਵੀ ਵੱਧ ਰਹੀ ਹੈ। ਅਜਿਹਾ ਕੋਈ ਵੀ ਦਿਨ ਨਹੀਂ ਹੁੰਦਾ ਜਿਸ ਦਿਨ ਕਿਸੇ ਭਿਆਨਕ ਸੜਕ ਦੁਰਘਟਨਾ ਕਾਰਨ ਹੋਈਆਂ ਮੌਤਾਂ ਬਾਰੇ ਨਾ ਸੁਣਿਆ ਹੋਵੇ। ਇਹ ਵਿਦਿਆਰਥੀ ਜੀਵਨ ਵਿੱਚ ਟ੍ਰੈਫਿਕ ਨਿਯਮਾਂ ਦੀ ਪਾਲਣਾ ਦਾ ਅਹਿਮ ਰੋਲ ਹੈ। ਇਸ ਲਈ ਸਾਡੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਸਮਾਜ ਨੂੰ ਅਹਿਮ ਸੰਦੇਸ਼ ਦਿੱਤਾ ਗਿਆ ਹੈ। ਮੇਰਾ ਪੰਜਾਬ ਨਿਊਜ਼ ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਸ਼ੌਕ ਨਾ ਮਜਬੂਰੀ। ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਸ਼ਰਾਬ ਪੀ ਕੇ। ਸਾਰੇ ਸੁਰੱਖਿਆ ਦਾ ਗਿਆਨ, ਪਹਿਲਾ ਹੈ ਜੀਵਨ ਦਾ ਦਾਨ। ਆਪਣੀ ਸੁਰੱਖਿਆ ਆਪਣੇ ਹੱਥ, ਆਪਣੀ ਸੁਰੱਖਿਆ ਆਪਣੇ ਹੱਥ। ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਸ਼ੌਕ ਨਾ ਹੈਲਮਟ ਪਾਉਣਾ ਹੈ ਜ਼ਰੂਰੀ। ਪਾਉਣਾ ਹੈ ਜ਼ਰੂਰੀ। ਹੈਲਮਟ ਪਾਉਣਾ ਹੈ ਜ਼ਰੂਰੀ। ਸ਼ਰਾਬ ਪੀ ਕੇ।
ਸੜਕ ਸੁਰੱਖਿਆ ਸੰਬੰਧੀ ਜਿਹੜੀ ਜਾਗਰਣ ਸ਼ਰਾਬ ਪੀ ਕੇ ਟ੍ਰੈਫਿਕ ਸੰਬੰਧੀ ਰੈਲੀ ਕੱਢੀ ਗਈ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਮੈਂ ਦੇਖਦਾ ਆਉਂਦਾ ਆਉਂਦਾ ਕੋਈ ਦੁਕਾਨਦਾਰ ਬਾਹਰ ਖੜ੍ਹਦੇ ਉਹ ਵੀ ਬੁਲਾ ਰਹੇ ਨੇ ਤੇ ਵਧੀਆ ਜਾਗਰਣ ਸੜਕ ਸੁਰੱਖਿਆ ਸੰਬੰਧੀ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਤੇ ਜਦੋਂ ਵੀ ਟ੍ਰੈਫਿਕ ਦੇ ਨਿਯਮਾਂ ਦੇ ਅਨੁਸਾਰ ਚੱਲਣਾ ਚਾਹੀਦਾ।
ਸਰ।
ਖੱਬੇ ਹੱਥ ਆਪਣੇ ਚੱਲੋ, ਕਦੇ ਵੀ ਸੜਕ
ਉਧਰ ਹੋ ਜਾਓ, ਉਧਰ ਹੋ ਜਾਓ, ਉਧਰ ਹੋ ਜਾਓ। ਪਰਲੀ ਸਾਈਡ ਹੋ ਜਾਓ ਤੁਸੀਂ।
ਅੱਗੇ ਕ੍ਰੋਸ ਕਰਦੇ ਆ, ਕੋਈ ਨਾ ਕੋਈ ਨੁਕਸਾਨ ਹੋ ਸਕਦਾ। ਸੜਕ ਨੂੰ ਹਮੇਸ਼ਾ ਖੜ੍ਹ ਕੇ ਕ੍ਰੋਸ ਕਰਨਾ ਚਾਹੀਦਾ, ਦਾਹਿਨੇ ਬਾਏਂ ਦੇਖ ਕੇ ਆਪਣੀ ਖੱਬੀ ਸਾਈਡ ਚੱਲਣਾ ਚਾਹੀਦਾ।
ਅੱਜ Baba Gurditta Public School Dumewal ਦੇ ਬੱਚਿਆਂ ਨੇ ਅਤੇ ਟੀਚਰਸ ਨੇ ਇੱਕ ਰੈਲੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਦੇ ਵਿੱਚ ਅਵੇਅਰ ਕੀਤਾ। ਟ੍ਰੈਫਿਕ ਜਿਹੜੇ ਨਿਯਮ ਹੈਗੇ, ਸਾਡੀ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ। ਕੁਝ ਲੋਕ ਇਹਨਾਂ ਰੂਲਾਂ ਦੇ ਜਾਣਕਾਰੀ ਨਾ ਹੋਣ ਦੇ ਕਾਰਨ ਆਪਣੀ ਜਿਹੜੀ ਜ਼ਿੰਦਗੀ ਹੈ, ਉਹ ਗੁਆ ਬੈਠਦੇ। ਸਾਡੇ ਸਟੂਡੈਂਟਸ ਨੇ ਅੱਜ ਪਬਲਿਕ ਨੂੰ ਪੂਰਾ ਅਵੇਅਰ ਕੀਤਾ ਕਿ ਸਾਨੂੰ ਆਪਣੇ ਕਿਹੜੇ ਕਿਹੜੇ ਟ੍ਰੈਫਿਕ ਜਿਹੜੇ ਰੂਲਸ ਹੈਗੇ ਆ, ਉਹ ਅਪਣਾਉਣੇ ਚਾਹੀਦੇ ਹਨ, ਤਾਂ ਕਿ ਜਿਹੜੇ ਲੋਕਾਂ ਦੀ ਜਾਨ ਹੈ, ਉਹਦੇ ਨੂੰ ਬਚਾਇਆ ਜਾ ਸਕੇ। ਮੈਂ ਆਪਣੇ ਪ੍ਰਿੰਸੀਪਲ ਦਾ, ਆਪਣੇ ਪ੍ਰਿੰਸੀਪਲ ਸਾਹਿਬ ਦਾ ਅਤੇ ਸਾਰੇ ਸਮੂਹ ਸਟਾਫ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਕਦਮ ਦੇ ਲਈ ਸ਼ਲਾਘਾ ਕਰਦਾ ਹਾਂ। ਧੰਨਵਾਦ।
ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਮਨਜੀਤ ਕੌਰ ਹੈ। ਮੈਂ Baba Gurditta Public School ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਬਾਰੇ ਕੁਝ ਵਿਚਾਰ ਦੱਸਣ ਜਾ ਰਹੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਬਹੁਤ ਸਾਰੀਆਂ ਦੁਰਘਟਨਾਵਾਂ ਘਟ ਰਹੀਆਂ ਹਨ। ਇਹਨਾਂ ਦੁਰਘਟਨਾਵਾਂ ਦਾ ਕਾਰਨ ਹੈ ਟ੍ਰੈਫਿਕ ਨਿਯਮਾਂ ਦਾ ਪਾਲਣਾ ਨਾ ਕਰਨਾ। ਸਾਨੂੰ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸੁਰੱਖਿਅਤ ਰਹੀਏ ਤੇ ਦੂਸਰੇ ਵਿਅਕਤੀ ਨੂੰ ਵੀ ਕੋਈ ਨੁਕਸਾਨ ਨਾ ਪਹੁੰਚਾ ਸਕੀਏ। ਜਿਵੇਂ ਲਾਲ ਬੱਤੀ ਸਾਨੂੰ ਰੁਕਣ ਦਾ ਸੰਕੇਤ ਦਿੰਦੀ ਹੈ, ਪੀਲੀ ਬੱਤੀ ਸਾਨੂੰ ਜਾਣ ਲਈ ਤਿਆਰ ਹੋਣ ਦਾ ਸੰਕੇਤ ਦਿੰਦੀ ਹੈ ਅਤੇ ਹਰੀ ਬੱਤੀ ਸਾਨੂੰ ਜਾਣ ਦਾ ਸੰਕੇਤ ਦਿੰਦੀ ਹੈ। ਸਾਨੂੰ ਮੋਟਰਸਾਈਕਲ ਜਾਂ ਗੱਡੀ ਚਲਾਉਂਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਅਤੇ ਸ਼ਰਾਬ ਪੀ ਕੇ ਕਦੇ ਵੀ ਕੋਈ ਵਾਹਨ ਨਹੀਂ ਚਲਾਉਣਾ ਚਾਹੀਦਾ। ਸਾਨੂੰ ਕਦੇ ਵੀ ਸੜਕ ਦੇ ਵਿਚਕਾਰ ਨਾ ਹੀ ਚੱਲਣਾ ਚਾਹੀਦਾ ਹੈ ਅਤੇ ਨਾ ਹੀ ਸੜਕ ਦੇ ਵਿਚਕਾਰ ਖੇਡਣਾ ਚਾਹੀਦਾ ਹੈ। ਜੋ ਪੈਦਲ ਚੱਲਣ ਵਾਲੇ ਵਿਅਕਤੀ ਹੁੰਦੇ ਹਨ, ਉਹਨਾਂ ਨੂੰ ਹਮੇਸ਼ਾ ਜ਼ੈਬਰਾ ਕ੍ਰੋਸਿੰਗ ਦੀ ਵਰਤੋਂ ਕਰਨੀ ਚਾਹੀਦੀ ਹੈ। ਜਿਸ ਸਮੇਂ ਅਸੀਂ ਮੋਟਰਸਾਈਕਲ ਚਲਾਉਂਦੇ ਹਾਂ ਤਾਂ ਸਾਨੂੰ ਹੈਲਮਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਜਿਸ ਸਮੇਂ ਅਸੀਂ ਗੱਡੀ ਚਲਾਉਂਦੇ ਹਾਂ, ਉਸ ਸਮੇਂ ਸਾਨੂੰ ਸੀਟ ਬੈਲਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸੁਰੱਖਿਅਤ ਰਹੀਏ ਤੇ ਦੂਜੇ ਬੰਦੇ ਨੂੰ ਵੀ ਸੁਰੱਖਿਅਤ ਰੱਖ ਸਕੀਏ। ਇਸ ਕਰਕੇ ਸਾਨੂੰ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਨੀ ਚਾਹੀਦੀ ਹੈ। ਧੰਨਵਾਦ।
ਅੱਜ Baba Gurditta Public School Dumewal ਦੁਆਰਾ ਟ੍ਰੈਫਿਕ ਅਵੇਅਰਨੈਸ ਰੈਲੀ ਕੱਢੀ ਗਈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਹਨ। ਉਸ ਦੀ ਅਵੇਅਰਨੈਸ ਫੈਲਾਉਣ ਦੇ ਲਈ ਬੱਚਿਆਂ ਦੁਆਰਾ ਅੱਜ ਇਹ ਇੱਕ ਰੈਲੀ ਕੱਢੀ ਗਈ।
Baba Gurditta Public School Dumewal ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਵੱਲੋਂ ਸੜਕ ਨਿਯਮਾਂ ਦੀ ਪਾਲਣਾ ਸੰਬੰਧੀ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜਿਸ 'ਚ ਵਿਦਿਆਰਥੀਆਂ ਦੁਆਰਾ ਸੜਕ ਸੁਰੱਖਿਆ ਸੰਬੰਧੀ ਵੱਖ-ਵੱਖ ਨਾਅਰਿਆਂ ਅਤੇ ਸਲੋਗਨਾਂ ਦੁਆਰਾ ਡੂਮੇਵਾਲ ਬਾਜ਼ਾਰ ਅਤੇ ਚੌਂਕ ਵਿੱਚ ਮੌਜੂਦ ਲੋਕਾਂ ਤੇ ਸਮਾਜ ਨੂੰ ਸੜਕ ਸੁਰੱਖਿਆ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਡਾਇਰੈਕਟਰ ਰਜਿੰਦਰ ਕਿਸਾਨਾ, ਅਧਿਆਪਕ ਸੁਨੀਲ ਕੁਮਾਰ ਅਤੇ ਟ੍ਰੈਫਿਕ ਪੁਲਿਸ ਇੰਚਾਰਜ ਰਣਜੀਤ ਸਿੰਘ ਵੱਲੋਂ ਅਹਿਮ ਸੰਦੇਸ਼ ਦਿੰਦੇ ਹੋਏ ਕਿਹਾ ਕਿ ਅਸੀਂ ਆਪਣੀ ਲਾਪਰਵਾਹੀ ਕਾਰਨ ਸੜਕ ਸੁਰੱਖਿਆ ਦੀ ਪਾਲਣਾ ਨਾ ਕਰਕੇ ਆਪਣੀ ਅਤੇ ਸਾਹਮਣੇ ਵਾਲੇ ਦੇ ਵਿਅਕਤੀ ਦੀ ਜਾਨ ਨੂੰ ਖਤਰੇ ਵਿੱਚ ਪਾਉਂਦੇ ਹਾਂ। ਅੱਜ ਦੇ ਤਕਨੀਕੀ ਯੁੱਗ ਵਿੱਚ ਵਾਹਨਾਂ ਦੀ ਵੱਧਦੀ ਵਰਤੋਂ ਨਾਲ ਲਾਪਰਵਾਹੀ ਵੀ ਵੱਧ ਰਹੀ ਹੈ। ਅਜਿਹਾ ਕੋਈ ਵੀ ਦਿਨ ਨਹੀਂ ਹੁੰਦਾ ਜਿਸ ਦਿਨ ਕਿਸੇ ਭਿਆਨਕ ਸੜਕ ਦੁਰਘਟਨਾ ਕਾਰਨ ਹੋਈਆਂ ਮੌਤਾਂ ਬਾਰੇ ਨਾ ਸੁਣਿਆ ਹੋਵੇ। ਇਹ ਵਿਦਿਆਰਥੀ ਜੀਵਨ ਵਿੱਚ ਟ੍ਰੈਫਿਕ ਨਿਯਮਾਂ ਦੀ ਪਾਲਣਾ ਦਾ ਅਹਿਮ ਰੋਲ ਹੈ। ਇਸ ਲਈ ਸਾਡੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਸਮਾਜ ਨੂੰ ਅਹਿਮ ਸੰਦੇਸ਼ ਦਿੱਤਾ ਗਿਆ ਹੈ। ਮੇਰਾ ਪੰਜਾਬ ਨਿਊਜ਼ ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਸ਼ੌਕ ਨਾ ਮਜਬੂਰੀ। ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਸ਼ਰਾਬ ਪੀ ਕੇ। ਸੜਕ ਸੁਰੱਖਿਆ ਦਾ ਗਿਆਨ ਪਹਿਲਾ ਹੈ ਜੀਵਨ ਦਾ ਦਾਨ। ਆਪਣੀ ਸੁਰੱਖਿਆ ਆਪਣੇ ਹੱਥ, ਆਪਣੀ ਸੁਰੱਖਿਆ ਆਪਣੇ ਹੱਥ। ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਸ਼ੌਕ ਨਾ ਮਜਬੂਰੀ। ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਪਾਉਣਾ ਹੈ ਜ਼ਰੂਰੀ। ਹੈਲਮਟ ਪਾਉਣਾ ਹੈ ਜ਼ਰੂਰੀ। ਸ਼ਰਾਬ ਪੀ ਕੇ,
ਸੜਕ ਸੁਰੱਖਿਆ ਸੰਬੰਧੀ ਜਿਹੜੀ ਜਾਗਰਣ ਸ਼ਰਾਬ ਪੀ ਕੇ ਟ੍ਰੈਫਿਕ ਸੰਬੰਧੀ ਰੈਲੀ ਕੱਢੀ ਗਈ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਮੈਂ ਦੇਖਦਾ ਹੁੰਦਾ ਕੋਈ ਦੁਕਾਨਦਾਰ ਬਾਹਰ ਖੜ੍ਹਦੇ ਉਹ ਵੀ ਬੁਲਾ ਰਹੇ ਨੇ ਤੇ ਵਧੀਆ ਜਾਗਰਣ ਸੜਕ ਸੁਰੱਖਿਆ ਸੰਬੰਧੀ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਤੇ ਜਦੋਂ ਵੀ ਟ੍ਰੈਫਿਕ ਦੇ ਨਿਯਮਾਂ ਦੇ ਅਨੁਸਾਰ ਚੱਲਣਾ ਚਾਹੀਦਾ।
ਸਰ।
ਖੱਬੇ ਹੱਥ ਆਪਣੇ ਚੱਲੋ, ਕਦੇ ਵੀ ਸੜਕ
ਨਾਲ ਹੋ ਜਾਓ। ਉਧਰ ਹੋ ਜਾਓ, ਉਧਰ ਹੋ ਜਾਓ, ਉਧਰ ਹੋ ਜਾਓ। ਪਰਲੀ ਸਾਈਡ ਹੋ ਜਾਓ ਤੁਸੀਂ।
ਅੱਗੇ ਕ੍ਰੋਸ ਕਰਦੇ ਆ, ਕੋਈ ਨਾ ਕੋਈ ਨੁਕਸਾਨ ਹੋ ਸਕਦਾ। ਸੜਕ ਨੂੰ ਹਮੇਸ਼ਾ ਖੜ੍ਹ ਕੇ ਕ੍ਰੋਸ ਕਰਨਾ ਚਾਹੀਦਾ, ਦਾਹਿਨੇ ਬਾਏਂ ਦੇਖ ਕੇ ਆਪਣੀ ਖੱਬੀ ਸਾਈਡ ਚੱਲਣਾ ਚਾਹੀਦਾ। ਤੇ
ਅੱਜ Baba Gurditta Public School Dumewal ਦੇ ਬੱਚਿਆਂ ਨੇ ਅਤੇ ਟੀਚਰਸ ਨੇ ਇੱਕ ਰੈਲੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਦੇ ਵਿੱਚ ਅਵੇਅਰ ਕੀਤਾ। ਟ੍ਰੈਫਿਕ ਜਿਹੜੇ ਨਿਯਮ ਹੈਗੇ, ਸਾਡੀ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ। ਕੁਝ ਲੋਕ ਇਹਨਾਂ ਰੂਲਾਂ ਦੇ ਜਾਣਕਾਰੀ ਨਾ ਹੋਣ ਦੇ ਕਾਰਨ ਆਪਣੀ ਜਿਹੜੀ ਜ਼ਿੰਦਗੀ ਹੈ, ਉਹ ਗੁਆ ਬੈਠਦੇ। ਸਾਡੇ ਸਟੂਡੈਂਟਸ ਨੇ ਅੱਜ ਪਬਲਿਕ ਨੂੰ ਪੂਰਾ ਅਵੇਅਰ ਕੀਤਾ ਕਿ ਸਾਨੂੰ ਆਪਣੇ ਕਿਹੜੇ ਕਿਹੜੇ ਟ੍ਰੈਫਿਕ ਜਿਹੜੇ ਰੂਲਸ ਹੈਗੇ ਆ, ਉਹ ਅਪਣਾਉਣੇ ਚਾਹੀਦੇ ਹਨ, ਤਾਂ ਕਿ ਜਿਹੜੇ ਲੋਕਾਂ ਦੀ ਜਾਨ ਹੈ, ਉਹਦੇ ਨੂੰ ਬਚਾਇਆ ਜਾ ਸਕੇ। ਮੈਂ ਆਪਣੇ ਪ੍ਰਿੰਸੀਪਲ ਦਾ, ਆਪਣੇ ਪ੍ਰਿੰਸੀਪਲ ਸਾਹਿਬ ਦਾ ਅਤੇ ਸਾਰੇ ਸਮੂਹ ਸਟਾਫ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਕਦਮ ਦੇ ਲਈ ਸ਼ਲਾਘਾ ਕਰਦਾ ਹਾਂ। ਧੰਨਵਾਦ।
ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਮਨਜੀਤ ਕੌਰ ਹੈ। ਮੈਂ Baba Gurditta Public School ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਬਾਰੇ ਕੁਝ ਵਿਚਾਰ ਦੱਸਣ ਜਾ ਰਹੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਬਹੁਤ ਸਾਰੀਆਂ ਦੁਰਘਟਨਾਵਾਂ ਘਟ ਰਹੀਆਂ ਹਨ। ਇਹਨਾਂ ਦੁਰਘਟਨਾਵਾਂ ਦਾ ਕਾਰਨ ਹੈ ਟ੍ਰੈਫਿਕ ਨਿਯਮਾਂ ਦਾ ਪਾਲਣਾ ਨਾ ਕਰਨਾ। ਸਾਨੂੰ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸੁਰੱਖਿਅਤ ਰਹੀਏ ਤੇ ਦੂਸਰੇ ਵਿਅਕਤੀ ਨੂੰ ਵੀ ਕੋਈ ਨੁਕਸਾਨ ਨਾ ਪਹੁੰਚਾ ਸਕੀਏ। ਜਿਵੇਂ ਲਾਲ ਬੱਤੀ ਸਾਨੂੰ ਰੁਕਣ ਦਾ ਸੰਕੇਤ ਦਿੰਦੀ ਹੈ, ਪੀਲੀ ਬੱਤੀ ਸਾਨੂੰ ਜਾਣ ਲਈ ਤਿਆਰ ਹੋਣ ਦਾ ਸੰਕੇਤ ਦਿੰਦੀ ਹੈ ਅਤੇ ਹਰੀ ਬੱਤੀ ਸਾਨੂੰ ਜਾਣ ਦਾ ਸੰਕੇਤ ਦਿੰਦੀ ਹੈ। ਸਾਨੂੰ ਮੋਟਰਸਾਈਕਲ ਜਾਂ ਗੱਡੀ ਚਲਾਉਂਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਅਤੇ ਸ਼ਰਾਬ ਪੀ ਕੇ ਕਦੇ ਵੀ ਕੋਈ ਵਾਹਨ ਨਹੀਂ ਚਲਾਉਣਾ ਚਾਹੀਦਾ। ਸਾਨੂੰ ਕਦੇ ਵੀ ਸੜਕ ਦੇ ਵਿਚਕਾਰ ਨਾ ਹੀ ਚੱਲਣਾ ਚਾਹੀਦਾ ਹੈ ਅਤੇ ਨਾ ਹੀ ਸੜਕ ਦੇ ਵਿਚਕਾਰ ਖੇਡਣਾ ਚਾਹੀਦਾ ਹੈ। ਜੋ ਪੈਦਲ ਚੱਲਣ ਵਾਲੇ ਵਿਅਕਤੀ ਹੁੰਦੇ ਹਨ, ਉਹਨਾਂ ਨੂੰ ਹਮੇਸ਼ਾ ਜ਼ੈਬਰਾ ਕ੍ਰੋਸਿੰਗ ਦੀ ਵਰਤੋਂ ਕਰਨੀ ਚਾਹੀਦੀ ਹੈ। ਜਿਸ ਸਮੇਂ ਅਸੀਂ ਮੋਟਰਸਾਈਕਲ ਚਲਾਉਂਦੇ ਹਾਂ ਤਾਂ ਸਾਨੂੰ ਹੈਲਮਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਜਿਸ ਸਮੇਂ ਅਸੀਂ ਗੱਡੀ ਚਲਾਉਂਦੇ ਹਾਂ, ਉਸ ਸਮੇਂ ਸਾਨੂੰ ਸੀਟ ਬੈਲਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸੁਰੱਖਿਅਤ ਰਹੀਏ ਤੇ ਦੂਜੇ ਬੰਦੇ ਨੂੰ ਵੀ ਸੁਰੱਖਿਅਤ ਰੱਖ ਸਕੀਏ। ਇਸ ਕਰਕੇ ਸਾਨੂੰ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਨੀ ਚਾਹੀਦੀ ਹੈ। ਧੰਨਵਾਦ।
ਅੱਜ Baba Gurditta Public School Dumewal ਦੁਆਰਾ ਟ੍ਰੈਫਿਕ ਅਵੇਅਰਨੈਸ ਰੈਲੀ ਕੱਢੀ ਗਈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਹਨ। ਉਸ ਦੀ ਅਵੇਅਰਨੈਸ ਫੈਲਾਉਣ ਦੇ ਲਈ ਬੱਚਿਆਂ ਦੁਆਰਾ ਅੱਜ ਇਹ ਇੱਕ ਰੈਲੀ ਕੱਢੀ ਗਈ।
Baba Gurditta Public School Dumewal ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਵੱਲੋਂ ਸੜਕ ਨਿਯਮਾਂ ਦੀ ਪਾਲਣਾ ਸੰਬੰਧੀ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜਿਸ 'ਚ ਵਿਦਿਆਰਥੀਆਂ ਦੁਆਰਾ ਸੜਕ ਸੁਰੱਖਿਆ ਸੰਬੰਧੀ ਵੱਖ-ਵੱਖ ਨਾਅਰਿਆਂ ਅਤੇ ਸਲੋਗਨਾਂ ਦੁਆਰਾ ਡੂਮੇਵਾਲ ਬਾਜ਼ਾਰ ਅਤੇ ਚੌਂਕ ਵਿੱਚ ਮੌਜੂਦ ਲੋਕਾਂ ਤੇ ਸਮਾਜ ਨੂੰ ਸੜਕ ਸੁਰੱਖਿਆ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਡਾਇਰੈਕਟਰ ਰਜਿੰਦਰ ਕਿਸਾਨਾ, ਅਧਿਆਪਕ ਸੁਨੀਲ ਕੁਮਾਰ ਅਤੇ ਟ੍ਰੈਫਿਕ ਪੁਲਿਸ ਇੰਚਾਰਜ ਰਣਜੀਤ ਸਿੰਘ ਵੱਲੋਂ ਅਹਿਮ ਸੰਦੇਸ਼ ਦਿੰਦੇ ਹੋਏ ਕਿਹਾ ਕਿ ਅਸੀਂ ਆਪਣੀ ਲਾਪਰਵਾਹੀ ਕਾਰਨ ਸੜਕ ਸੁਰੱਖਿਆ ਦੀ ਪਾਲਣਾ ਨਾ ਕਰਕੇ ਆਪਣੀ ਅਤੇ ਸਾਹਮਣੇ ਵਾਲੇ ਦੇ ਵਿਅਕਤੀ ਦੀ ਜਾਨ ਨੂੰ ਖਤਰੇ ਵਿੱਚ ਪਾਉਂਦੇ ਹਾਂ।
ਅੱਜ ਦੇ ਤਕਨੀਕੀ ਯੁੱਗ ਵਿੱਚ ਵਾਹਨਾਂ ਦੀ ਵੱਧਦੀ ਵਰਤੋਂ ਨਾਲ ਲਾਪਰਵਾਹੀ ਵੀ ਵੱਧ ਰਹੀ ਹੈ। ਅਜਿਹਾ ਕੋਈ ਵੀ ਦਿਨ ਨਹੀਂ ਹੁੰਦਾ ਜਿਸ ਦਿਨ ਕਿਸੇ ਭਿਆਨਕ ਸੜਕ ਦੁਰਘਟਨਾ ਕਾਰਨ ਹੋਈਆਂ ਮੌਤਾਂ ਬਾਰੇ ਨਾ ਸੁਣਿਆ ਹੋਵੇ। ਇਹ ਵਿਦਿਆਰਥੀ ਜੀਵਨ ਵਿੱਚ ਟ੍ਰੈਫਿਕ ਨਿਯਮਾਂ ਦੀ ਪਾਲਣਾ ਦਾ ਅਹਿਮ ਰੋਲ ਹੈ। ਇਸ ਲਈ ਸਾਡੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਸਮਾਜ ਨੂੰ ਅਹਿਮ ਸੰਦੇਸ਼ ਦਿੱਤਾ ਗਿਆ ਹੈ। ਮੇਰਾ ਪੰਜਾਬ ਨਿਊਜ਼ ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਸ਼ੌਕ ਨਾ ਮਜਬੂਰੀ। ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਸ਼ਰਾਬ ਪੀ ਕੇ। ਸੜਕ ਸੁਰੱਖਿਆ ਦਾ ਗਿਆਨ ਪਹਿਲਾ ਹੈ ਜੀਵਨ ਦਾ ਦਾਨ। ਆਪਣੀ ਸੁਰੱਖਿਆ ਆਪਣੇ ਹੱਥ, ਆਪਣੀ ਸੁਰੱਖਿਆ ਆਪਣੇ ਹੱਥ। ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਸ਼ੌਕ ਨਾ ਮਜਬੂਰੀ। ਹੈਲਮਟ ਪਾਉਣਾ ਹੈ ਜ਼ਰੂਰੀ, ਨਾ ਪਾਉਣਾ ਹੈ ਜ਼ਰੂਰੀ। ਹੈਲਮਟ ਪਾਉਣਾ ਹੈ ਜ਼ਰੂਰੀ। ਸ਼ਰਾਬ ਪੀ ਕੇ, ਸ਼ਰਾਬ ਪੀ ਕੇ।
ਸੜਕ ਸੁਰੱਖਿਆ ਸੰਬੰਧੀ ਜਿਹੜੀ ਜਾਗਰਣ ਸ਼ਰਾਬ ਪੀ ਕੇ ਟ੍ਰੈਫਿਕ ਸੰਬੰਧੀ ਰੈਲੀ ਕੱਢੀ ਗਈ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਮੈਂ ਦੇਖਦਾ ਹੁੰਦਾ ਕੋਈ ਦੁਕਾਨਦਾਰ ਬਾਹਰ ਖੜ੍ਹਦੇ ਉਹ ਵੀ ਬੁਲਾ ਰਹੇ ਨੇ ਤੇ ਵਧੀਆ ਜਾਗਰਣ ਸੜਕ ਸੁਰੱਖਿਆ ਸੰਬੰਧੀ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਤੇ ਜਦੋਂ ਵੀ ਟ੍ਰੈਫਿਕ ਦੇ ਨਿਯਮਾਂ ਦੇ ਅਨੁਸਾਰ ਚੱਲਣਾ ਚਾਹੀਦਾ।
ਸਰ।
ਖੱਬੇ ਹੱਥ ਆਪਣੇ ਚੱਲੋ, ਕਦੇ ਵੀ ਸੜਕ
ਨਾਲ ਹੋ ਜਾਓ। ਉਧਰ ਹੋ ਜਾਓ, ਉਧਰ ਹੋ ਜਾਓ, ਉਧਰ ਹੋ ਜਾਓ। ਪਰਲੀ ਸਾਈਡ ਹੋ ਜਾਓ ਤੁਸੀਂ।
ਅੱਗੇ ਕ੍ਰੋਸ ਕਰਦੇ ਆ, ਕੋਈ ਨਾ ਕੋਈ ਨੁਕਸਾਨ ਹੋ ਸਕਦਾ। ਸੜਕ ਨੂੰ ਹਮੇਸ਼ਾ ਖੜ੍ਹ ਕੇ ਕ੍ਰੋਸ ਕਰਨਾ ਚਾਹੀਦਾ, ਦਾਹਿਨੇ ਬਾਏਂ ਦੇਖ ਕੇ ਆਪਣੀ ਖੱਬੀ ਸਾਈਡ ਚੱਲਣਾ ਚਾਹੀਦਾ।
ਅੱਜ Baba Gurditta Public School Dumewal ਦੇ ਬੱਚਿਆਂ ਨੇ ਅਤੇ ਟੀਚਰਸ ਨੇ ਇੱਕ ਰੈਲੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਦੇ ਵਿੱਚ ਅਵੇਅਰ ਕੀਤਾ। ਟ੍ਰੈਫਿਕ ਜਿਹੜੇ ਨਿਯਮ ਹੈਗੇ, ਸਾਡੀ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ। ਕੁਝ ਲੋਕ ਇਹਨਾਂ ਰੂਲਾਂ ਦੇ ਜਾਣਕਾਰੀ ਨਾ ਹੋਣ ਦੇ ਕਾਰਨ ਆਪਣੀ ਜਿਹੜੀ ਜ਼ਿੰਦਗੀ ਹੈ, ਉਹ ਗੁਆ ਬੈਠਦੇ। ਸਾਡੇ ਸਟੂਡੈਂਟਸ ਨੇ ਅੱਜ ਪਬਲਿਕ ਨੂੰ ਪੂਰਾ ਅਵੇਅਰ ਕੀਤਾ ਕਿ ਸਾਨੂੰ ਆਪਣੇ ਕਿਹੜੇ ਕਿਹੜੇ ਟ੍ਰੈਫਿਕ ਜਿਹੜੇ ਰੂਲਸ ਹੈਗੇ ਆ, ਉਹ ਅਪਣਾਉਣੇ ਚਾਹੀਦੇ ਹਨ, ਤਾਂ ਕਿ ਜਿਹੜੇ ਲੋਕਾਂ ਦੀ ਜਾਨ ਹੈ, ਉਹਦੇ ਨੂੰ ਬਚਾਇਆ ਜਾ ਸਕੇ। ਮੈਂ ਆਪਣੇ ਪ੍ਰਿੰਸੀਪਲ ਦਾ, ਆਪਣੇ ਪ੍ਰਿੰਸੀਪਲ ਸਾਹਿਬ ਦਾ ਅਤੇ ਸਾਰੇ ਸਮੂਹ ਸਟਾਫ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਕਦਮ ਦੇ ਲਈ ਸ਼ਲਾਘਾ ਕਰਦਾ ਹਾਂ। ਧੰਨਵਾਦ।
ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਮਨਜੀਤ ਕੌਰ ਹੈ। ਮੈਂ Baba Gurditta Public School ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਬਾਰੇ ਕੁਝ ਵਿਚਾਰ ਦੱਸਣ ਜਾ ਰਹੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਬਹੁਤ ਸਾਰੀਆਂ ਦੁਰਘਟਨਾਵਾਂ ਘਟ ਰਹੀਆਂ ਹਨ। ਇਹਨਾਂ ਦੁਰਘਟਨਾਵਾਂ ਦਾ ਕਾਰਨ ਹੈ ਟ੍ਰੈਫਿਕ ਨਿਯਮਾਂ ਦਾ ਪਾਲਣਾ ਨਾ ਕਰਨਾ। ਸਾਨੂੰ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸੁਰੱਖਿਅਤ ਰਹੀਏ ਤੇ ਦੂਸਰੇ ਵਿਅਕਤੀ ਨੂੰ ਵੀ ਕੋਈ ਨੁਕਸਾਨ ਨਾ ਪਹੁੰਚਾ ਸਕੀਏ।
ਜਿਵੇਂ ਲਾਲ ਬੱਤੀ ਸਾਨੂੰ ਰੁਕਣ ਦਾ ਸੰਕੇਤ ਦਿੰਦੀ ਹੈ, ਪੀਲੀ ਬੱਤੀ ਸਾਨੂੰ ਜਾਣ ਲਈ ਤਿਆਰ ਹੋਣ ਦਾ ਸੰਕੇਤ ਦਿੰਦੀ ਹੈ ਅਤੇ ਹਰੀ ਬੱਤੀ ਸਾਨੂੰ ਜਾਣ ਦਾ ਸੰਕੇਤ ਦਿੰਦੀ ਹੈ। ਸਾਨੂੰ ਮੋਟਰਸਾਈਕਲ ਜਾਂ ਗੱਡੀ ਚਲਾਉਂਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਅਤੇ ਸ਼ਰਾਬ ਪੀ ਕੇ ਕਦੇ ਵੀ ਕੋਈ ਵਾਹਨ ਨਹੀਂ ਚਲਾਉਣਾ ਚਾਹੀਦਾ। ਸਾਨੂੰ ਕਦੇ ਵੀ ਸੜਕ ਦੇ ਵਿਚਕਾਰ ਨਾ ਹੀ ਚੱਲਣਾ ਚਾਹੀਦਾ ਹੈ ਅਤੇ ਨਾ ਹੀ ਸੜਕ ਦੇ ਵਿਚਕਾਰ ਖੇਡਣਾ ਚਾਹੀਦਾ ਹੈ। ਜੋ ਪੈਦਲ ਚੱਲਣ ਵਾਲੇ ਵਿਅਕਤੀ ਹੁੰਦੇ ਹਨ, ਉਹਨਾਂ ਨੂੰ ਹਮੇਸ਼ਾ ਜ਼ੈਬਰਾ ਕ੍ਰੋਸਿੰਗ ਦੀ ਵਰਤੋਂ ਕਰਨੀ ਚਾਹੀਦੀ ਹੈ। ਜਿਸ ਸਮੇਂ ਅਸੀਂ ਮੋਟਰਸਾਈਕਲ ਚਲਾਉਂਦੇ ਹਾਂ ਤਾਂ ਸਾਨੂੰ ਹੈਲਮਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਜਿਸ ਸਮੇਂ ਅਸੀਂ ਗੱਡੀ ਚਲਾਉਂਦੇ ਹਾਂ, ਉਸ ਸਮੇਂ ਸਾਨੂੰ ਸੀਟ ਬੈਲਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸੁਰੱਖਿਅਤ ਰਹੀਏ ਅਤੇ ਦੂਜੇ ਬੰਦੇ ਨੂੰ ਵੀ ਸੁਰੱਖਿਅਤ ਰੱਖ ਸਕੀਏ। ਇਸ ਕਰਕੇ ਸਾਨੂੰ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਨੀ ਚਾਹੀਦੀ ਹੈ। ਧੰਨਵਾਦ।
ਅੱਜ Baba Gurditta Public School Dumewal ਦੁਆਰਾ ਟ੍ਰੈਫਿਕ ਅਵੇਅਰਨੈਸ ਰੈਲੀ ਕੱਢੀ ਗਈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਹਨ। ਉਸ ਦੀ ਅਵੇਅਰਨੈਸ ਫੈਲਾਉਣ ਦੇ ਲਈ ਬੱਚਿਆਂ ਦੁਆਰਾ।